ਸੋ ਮੈਂ ਹਾਂ ਸੰਦੀਪ ਚੌਧਰੀ, ਤੁਸੀਂ ਬਣੇ ਹੋਏ ਹੋ News89 Punjab ਦੇ ਨਾਲ। ਅ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੀ ਮੁਹਿੰਮ ਦੇ ਤਹਿਤ ਰਾਜਪੁਰਾ ਪੁਲਿਸ ਜਿਹੜੀ ਹੈ ਸਤਰਕ ਹੋਈ ਵੀ ਹੈ ਤੇ ਰਾਜਪੁਰਾ ਦੀ ਮਿਰਚ ਮੰਡੀ ਤੇ ਹੋਰ ਥਾਵਾਂ ਤੇ ਜਿਹੜਾ ਹੈ ਕਾਸੋ ਜਿਹੜੀ ਅ, ਇੱਕ ਮੁਹਿੰਮ ਹੈ, ਉਹਦੇ ਅ, ਜਰੀਏ ਜਿਹੜੀ ਹੈ ਅ, ਛਾਪੇਮਾਰੀ ਕੀਤੀ ਜਾ ਰਹੀ ਹੈ, ਅ, ਘਰਾਂ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ ਜਿਹੜੇ ਕਿ ਸ਼ੱਕੀ ਘਰ ਹੈ। ਸੋ ਸਾਡੇ ਨਾਲ ਟੀਮ ਦੇ ਮੁਖੀ ਜਿਹੜੇ ਐਸਐਚਓ ਸਿਟੀ ਕਿਰਪਾਲ ਸਿੰਘ ਮੋਹੀ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਉਹਨਾਂ ਨਾਲ ਗੱਲਬਾਤ ਕਰਕੇ ਅ, ਬ- ਕੋਸ਼ਿਸ਼ ਕਰਦੇ ਆ ਗੱਲਬਾਤ ਕਰਨ ਦੀ ਕਿ ਅ, ਕੀ ਅੱਜ ਕਿੰਨੇ ਮੁਲਾਜ਼ਮ ਸੀਗੇ ਤੇ ਕਿੱਥੇ ਕਿੱਥੇ ਉਹਨਾਂ ਵੱਲੋਂ ਰੇਡ ਮਾਰੀ ਗਈ ਹੈ ਤੇ ਕੋਈ ਬਰਾਮਦਗੀ ਹੋਈ ਹੈ। ਤੇ ਕੁਝ ਸੁਣਨ ਨੂੰ ਇਹ ਵੀ ਆ ਰਿਹਾ ਕਿ ਜਿਵੇਂ ਹੋਰ ਸ਼ਹਿਰਾਂ ਦੇ ਵਿੱਚ ਅ, ਨਸ਼ੇ ਵੇਚਣ ਵਾਲਿਆਂ ਦੇ ਘਰ ਢਾਏ ਜਾਣਗੇ, ਉਸ ਤਰ੍ਹਾਂ ਹੀ ਰਾਜਪੁਰਾ ਦੇ ਵਿੱਚ ਵੀ ਇਹੋ ਜਿਹੀ ਮੁਹਿੰਮ ਆਉਣ ਵਾਲੇ ਦਿਨਾਂ ਦੇ ਵਿੱਚ ਛੇੜੀ ਜਾ ਰਹੀ ਹੈ। ਸੋ ਗੱਲ ਕਰ ਲੈਂਦੇ ਹਾਂ। ਸਰ, ਅੱਜ ਜਿਹੜੀ ਤੁਸੀਂ ਇਹ ਅ, ਛਾਪੇਮਾਰੀ ਕੀਤੀ ਹੈ, ਇਹ ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ।
ਹਾਂਜੀ ਸੰਦੀਪ ਜੀ, ਸਾਡੇ ਇੱਕ ਅੱਜ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅਸੀਂ ਅੱਜ ਜਿਹੜਾ ਇੱਕ ਸਰਚ ਆਪਰੇਸ਼ਨ ਕੀਤਾ। ਜਿਹੜਾ ਏਰੀਆ ਮਿਰਚ ਮੰਡੀ ਕਾਫੀ ਪਹਿਲਾਂ ਬਦਨਾਮ ਏਰੀਆ ਸੀਗਾ, ਹੁਣ ਕਾਫੀ ਪਹਿਲਾਂ ਵੀ ਅਸੀਂ ਰੇਡਾਂ ਕੀਤੀਆਂ ਅਤੇ ਕਾਫੀ ਅਸੀਂ ਪਰਚੇ ਦਿੱਤੇ ਆ। ਹੁਣ ਵੀ ਸਾਨੂੰ ਸਾਡੇ ਸੀਨੀਅਰ ਅਫਸਰਾਂ ਦੇ ਜੋ ਹੁਕਮ ਸੀਗੇ, ਉਹਦੇ ਮੁਤਾਬਕ ਹੀ ਅਸੀਂ ਅੱਜ ਇੱਥੇ ਕਾਸ਼ੋ ਜਿਹੜਾ ਆਪਰੇਸ਼ਨ ਹੈ ਹੋਟਸਪੋਟ ਏਰੀਆ ਦੇ ਵਿੱਚ, ਉਹ ਅਸੀਂ ਕਰ ਰਹੇ ਹਾਂ। ਅਸੀਂ ਇੱਥੋਂ ਇੱਕ ਦੋ ਬੰਦਾ ਸ਼ੱਕੀ ਜਿਹੜਾ ਹੈਗਾ ਉਹ ਰਾਊਂਡ ਅਪ ਕੀਤਾ ਅਤੇ ਉਦੋਂ ਇਨਵੈਸਟੀਗੇਸ਼ਨ ਕਰਾਂਗੇ, ਉਸ ਤੋਂ ਬਾਅਦ ਜੋ ਵੀ ਕਾਰਵਾਈ ਬਣੀ ਹੈ ਉਹ ਕਰਾਂਗੇ ਜੀ।
ਤੇ ਸਰ, ਜੋ ਜਿਵੇਂ ਹੋਰ ਸ਼ਹਿਰਾਂ ਦੇ ਵਿੱਚ ਵੀ ਅ, ਮ, ਜਿਹੜੇ ਨਸ਼ਾ ਵੇਚਦੇ ਆ, ਜਿਨ੍ਹਾਂ ਤੇ ਜ਼ਿਆਦਾ ਪਰਚੇ ਆ, ਉਹਨਾਂ ਦੇ ਘਰ ਢਾਏ ਜਾ ਰਹੇ ਆ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਕਿ ਅਸੀਂ ਉਹਨਾਂ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ ਜਿਹੜੇ ਦੂਜਿਆਂ ਦਾ ਘਰ ਤਬਾਹ ਕਰਕੇ ਆਪਣੇ ਅੱਛੇ ਅੱਛੇ ਮਕਾਨਾਂ ਦੇ ਵਿੱਚ ਰਹਿ ਰਹੇ ਆ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਇਹੋ ਜਿਹਾ ਵੀ ਰਾਜਪੁਰੇ 'ਚ ਹੋਣ ਜਾ ਰਿਹਾ?
ਹਾਂਜੀ, ਬਿਲਕੁਲ ਜੀ, ਬਿਲਕੁਲ। ਸਾਡੇ ਜਿਹੜੇ ਇੱਥੇ ਹੈਗੇ ਆ ਇੱਕ ਦੋ ਏਰੀਆ, ਉਹ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਆ, ਅਸੀਂ ਸੀਨੀਅਰ ਅਫਸਰਾਂ ਨੂੰ ਲਿਖ ਕੇ ਵੀ ਭੇਜਿਆ ਹੋਇਆ, ਉਹ ਬਹੁਤ ਜਲਦੀ ਉਹਦੇ ਆਰਡਰ ਆ ਜਾਣਗੇ, ਉਹਦੇ ਮੁਤਾਬਕ ਫਿਰ ਅਸੀਂ ਉਹ ਵੀ ਕਾਰਵਾਈ ਜਿਹੜੀ ਬੁਲਡੋਜ਼ਰ ਦੇ ਤਹਿਤ ਘਰ ਢਾਉਣ ਵਾਲੀ ਬਿਲਕੁਲ ਵੀ ਕਾਰਵਾਈ ਅਸੀਂ ਜਲਦੀ ਕਰਾਂਗੇ ਜੀ।
ਸਰ, ਹੋਰ ਹੁਣ ਅ, ਇਸ ਤੋਂ ਇਲਾਵਾ ਹੁਣ ਹੋਰ ਕਿੱਥੇ ਤੁਹਾਡੀ ਇਹ ਮੁਹਿੰਮ ਚੱਲੇਗੀ?
ਅਸੀਂ ਇੱਥੇ ਆ ਮਿਰਚ ਮੰਡੀ ਜਿਹੜਾ ਸਾਡਾ ਹੋਰ ਸਪੋਰਟ ਏਰੀਆ ਇੱਥੇ ਕਰਾਂਗੇ ਅਤੇ ਇੱਕ ਸਾਡਾ ਹੋਰ ਹੈਗਾ ਲੈਨੋ ਪਾਰ ਥੋੜ੍ਹਾ ਜਿਹਾ ਏਰੀਆ, ਉੱਥੇ ਵੀ ਅਸੀਂ ਸਰਚ ਕਰਾਂਗੇ। ਵੈਸੇ ਕਾਫੀ ਸੀਗਾ ਇੱਥੇ, ਕਾਫੀ ਜਿਹੜਾ ਯੂ ਟਰਨ ਵੱਜ ਚੁੱਕਿਆ, ਜੋ ਪਹਿਲਾਂ ਸੀ ਉਨਾ ਨਹੀਂ, ਪਰ ਫਿਰ ਵੀ ਇੱਥੇ ਥੋੜ੍ਹਾ ਬਹੁਤਾ ਜਿਹੜਾ ਹੈਗਾ ਆ ਏਰੀਆ ਇਹ ਹੈਗਾ ਆ, ਉਹਦੇ ਕਰਕੇ ਅਸੀਂ ਉਹਦੇ ਆਪਣਾ ਸਰਚ ਕੀਤੀ ਹੈ, ਦੋ ਰਾਊਂਡ ਅਪ ਕੀਤੇ ਆ ਦੋ ਬੰਦੇ, ਉਹਨਾਂ ਜੋ ਇਨਵੈਸਟੀਗੇਸ਼ਨ ਹੋਊਗੀ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਸਰ, ਜਿਵੇਂ ਕਿ ਮੈਂ ਆਪ ਦੇਖਿਆ, ਤੁਸੀਂ ਆਪ ਆਪਣੇ ਹੱਥਾਂ ਦੇ ਨਾਲ ਜਿਹੜੇ ਹੈ ਤਲਾਸ਼ੀ ਲੈ ਰਹੇ ਹੋ ਤੇ ਜਿਹੜੇ ਵੀ ਅ, ਅ, ਨਸ਼ਾ ਵੇਚਦੇ ਸੀਗੇ ਤੇ ਉਹਨਾਂ ਜਿਹੜੇ ਹੁਣ ਨਸ਼ਾ ਨਸ਼ੇ ਤੋਂ ਦੂਰ ਹੋ ਚੁੱਕੇ ਹੈ, ਲੇਕਿਨ ਉਹਨਾਂ ਦੇ ਘਰਾਂ ਦੀ ਵੀ ਫਿਰ ਵੀ ਤਲਾਸ਼ੀ ਲਿੱਤੀ ਗਈ ਹੈ ਤੇ ਉਹਨਾਂ ਨੂੰ ਸਖਤੀ ਨਾਲ ਤੁਹਾਡੇ ਤੁਸੀਂ ਕਹਿ ਰਹੇ ਸੀਗੇ ਕਿ ਇਹ ਕੰਮ ਛੱਡ ਦਿਓ, ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਨਸ਼ੇ ਦਾ ਕੰਮ ਕਰਦੇ?
ਅਸੀਂ ਇਹਨਾਂ ਨੂੰ ਜੀ ਕਾਫੀ ਪਹਿਲਾਂ ਵੀ ਅਸੀਂ ਸਖਤੀ ਕਾਫੀ ਇੱਥੇ ਰੱਖੀ ਹੋਈ ਹੈ, ਕਾਫੀ ਬੰਦੇ ਜਿਹੜੇ ਉਹ ਛੱਡ ਚੁੱਕੇ ਆ, ਯੂ ਟਰਨ ਮਾਰ ਚੁੱਕੇ ਆ। ਪਿੱਛੇ ਤੁਸੀਂ ਦੇਖਿਆ ਹੋਊਗਾ ਅਸੀਂ ਨਸ਼ਾ ਛੁਡਾਊ ਕੇਂਦਰ 'ਚ ਵੀ ਕਾਫੀ ਮੁੰਡੇ ਜਿਹੜੇ ਭੇਜੇ ਸੀ, ਉਹ ਬਿਲਕੁਲ ਉੱਥੋਂ ਨਸ਼ਾ ਛੱਡ ਕੇ ਆਏ ਆ। ਹੁਣ ਵੀ ਸਾਡਾ ਇਹ ਅੱਗੇ ਵੀ ਅਸੀਂ ਇਹਨਾਂ ਨੂੰ ਸਾਡਾ ਫੋਨ ਨੰਬਰ ਵੀ ਅਸੀਂ ਇਹਨਾਂ ਨੂੰ ਦਿੰ- ਦਿੰਦੇ ਰਹਿੰਦੇ ਹਾਂ, ਜੋ ਇਹਨਾਂ ਦੇ ਪ੍ਰਧਾਨ ਵਗੈਰਾ ਹੈਗੇ ਆ, ਵੀ ਜੇ ਕੋਈ ਨਸ਼ਾ ਚਾਹੁ ਛੱਡਣਾ ਚਾਹੁੰਦਾ, ਉਹ ਸਾਡੇ ਨਾਲ ਮਤਲਬ ਤਾਲਮੇਲ ਕਰੇ, ਬਿਲਕੁਲ ਜਿਹੜਾ ਫ੍ਰੀ ਨਸ਼ਾ ਉਹ ਉਹਨਾਂ ਦਾ ਛਡਾਇਆ ਜਾਊਗਾ ਜੀ।
ਸੋ ਇਹ ਸੀਗੇ ਅ, ਕਿਰਪਾਲ ਸਿੰਘ ਮੋਹੀ, ਸਿਟੀ ਐਸਐਚਓ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਮਿਰਚ ਮੰਡੀ ਦਾ ਇਲਾਕਾ ਹੈਗਾ ਤੇ ਕਾਫੀ ਸੰਘਣੀਆਂ ਜਿਹੜੀਆਂ ਗਲੀਆਂ ਹੈਗੀਆਂ, ਨਸ਼ੇੜੀ ਅ, ਜਿਹੜੇ ਹੈ ਭੱਜ ਜਾਂਦੇ ਆ ਜਦ ਪੁਲਿਸ ਉਰੇ ਆਉਂਦੀ ਹੈ। ਤੇ ਅ, ਕਾਫੀ ਅ, ਵਧੀਆ ਤਰੀਕੇ ਦੇ ਨਾਲ ਅੱਜ ਇਹ ਜਿਹੜਾ ਹੈ ਮੁਹਿੰਮ ਜਿਹੜੀ ਛੇੜੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੀ ਟੀਮਾਂ ਜਿਹੜੀਆਂ ਹੈਗੀਆਂ ਉਰੇ ਲਗਾਤਾਰ ਜਿਹੜੀ ਹੈ ਸਰਚ ਆਪਰੇਸ਼ਨ ਜਿਹੜਾ ਹੈ ਲਗਾਤਾਰ ਜਾਰੀ ਹੈ, ਬਾਰਿਸ਼ ਹੋਣ ਤੋਂ ਬਾਵਜੂਦ ਵੀ। ਹੁਣ ਦੇਖਣਾ ਇਹ ਹੋਏਗਾ ਸਰਕਾਰ ਦੀ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਥਰੂ ਜਿਹੜਾ ਹੈ ਨਸ਼ਾ ਬਿਲਕੁਲ ਖਤਮ ਹੁੰਦਾ ਗਰਾਊਂਡ ਜ਼ੀਰੋ ਤੋਂ, ਤੇ ਹੋਰ ਕਿਹੜੇ ਕਿਹੜੇ ਜਿਹੜੇ ਹੈ ਆਰੋਪੀ ਜੇਲ੍ਹ ਦੇ ਅੰਦਰ ਜਾਂਦੇ ਆ, ਇਹ ਦੇਖਣਾ ਹੋਏਗਾ। ਕੈਮਰਾਮੈਨ ਮੋਹਿਤ ਦੇ ਨਾਲ ਸੰਦੀਪ ਚੌਧਰੀ, News89 Punjab.